ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਉਹ ਆਪਣੀ ਐਮਐਸਸੀ ਦੀ ਪੜ੍ਹਾਈ ਪੂਰੀ ਕਰਕੇ ਘਰ ਆਈ ਸੀ। ਐਮਐਸਸੀ ਕਰਦਿਆਂ ਬਹੁਤ ਸਾਰੇ ਸੁਪਨੇ ਦੇਖੇ ਸੀ ਉਹਨੇ। ਇੱਕ ਠੀਕ-ਠਾਕ ਜਿਹੀ ਨੌਕਰੀ ਦਾ ਸੁਪਨਾ, ਬਾਹਰ ਸ਼ਹਿਰ ਰਹਿ ਕੇ ਨੌਕਰੀ ਕਰਨ ਦਾ ਸੁਪਨਾ, ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ ਸੁਪਨਾ, ਆਪਣੇ ਕਮਾਏ ਪੈਸਿਆਂ ਨਾਲ ਆਪਣੀਆਂ ਨਿੱਕੀਆਂ-ਨਿੱਕੀਆਂ ਰੀਝਾਂ ਪੂਰੀਆਂ ਕਰਨ ਦਾ ਸੁਪਨਾ। ਪੰਜ ਸਾਲ ਬਾਹਰ ਰਹਿ ਕੇ ਪੜ੍ਹਾਈ ਕਰਨ ਮਗਰੋਂ ਉਹ ਅੱਜ ਆਪਣੇ ਪਿੰਡ, ਆਪਣੇ ਘਰ ਵਾਪਸ ਆਈ ਸੀ। ਸਭ ਸੋਚ ਰੱਖਿਆ ਸੀ ਵੀ ਕੁਝ ਸਮਾਂ ਘਰ ਰਹਿ ਕੇ ਕੋਈ ਚੰਗੀ ਜਿਹੀ ਨੌਕਰੀ ਦੇਖ ਲੈਣੀ ਹੈ। ਬਹੁਤ ਖੁਸ਼ ਸੀ ਉਹ। ਘਰ ਆਈ, ਕੁਝ ਸਮਾਂ ਵਧੀਆ ਲੰਘਿਆ। ਹਾਂ, ਪਰ ਉਹ ਆਪਣੀਆਂ ਸਹੇਲੀਆਂ ਨੂੰ ਤੇ ਬਾਹਰ ਦੇ ਖਾਣੇ ਨੂੰ ਬਹੁਤ ਯਾਦ ਕਰਦੀ ਰਹਿੰਦੀ ਸੀ। ਫਿਰ ਕੁਝ ਸਮੇਂ ਮਗਰੋਂ ਉਹਨੇ ਆਪਣੇ ਘਰ ਨੌਕਰੀ ਕਰਨ ਦੀ ਇੱਛਾ ਜ਼ਾਹਿਰ ਕੀਤੀ। ਇੱਕਦਮ ਕੋਰਾ ਜਵਾਬ ਮਿਲ ਗਿਆ। ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਤਾਂ ਉਹਨੇ ਸੋਚਿਆ ਹੀ ਨਹੀਂ ਸੀ। ਥੋੜ੍ਹੇ ਸਮੇਂ ਲਈ ਜਿਵੇਂ ਜਾਨ ਜਿਹੀ ਨਿਕਲ ਗਈ ਸੀ। ਫਿਰ ਉਹਨੇ ਆਪਣੇ ਆਪ ਨੂੰ ਸੰਭਾਲਿਆ, ਆਪਣੀ ਮਾਂ ਨਾਲ ਦੁਬਾਰਾ ਗੱਲ ਕੀਤੀ। ਮਾਂ ਨੇ ਉਹਨੂੰ ਸਮਝਾਉਂਦਿਆਂ ਕਿਹਾ ਵੀ ਧੀਏ, ਹੁਣ ਤੇਰੀ ਵਿਆਹ ਦੀ ਉਮਰ ਹੈ। ਦੇਖ, ਤੂੰ ਜਿੰਨਾ ਕਿਹਾ ਅਸੀਂ ਤੈਨੂੰ ਪੜ੍ਹਾਇਆ, ਪਰ ਹੁਣ ਆਹ ਨੌਕਰੀ ਨਾਕਰੀ ਤੂੰ ਆਪਣੇ ਘਰ ਜਾ ਕੇ ਕਰੀਂ। ਨਾਲੇ ਬਾਹਰ ਰਹਿ ਕੇ ਨੌਕਰੀ, ਮੁੰਡੇ ਵਾਲੇ ਸੌ ਸਵਾਲ ਕਰਨਗੇ, ਰਿਸ਼ਤਾ ਨਹੀਂ ਹੋਣਾ। ਇਹ ਗੱਲ ਸੁਣ-ਸੁਣ ਉਹਨੂੰ ਕੰਬਣੀ ਛਿੜ ਰਹੀ ਸੀ। ਜਿੱਥੇ ਸਾਰਾ ਪਰਿਵਾਰ ਉਹਦੇ ਖਿਲਾਫ਼ ਸੀ, ਉਸਦੀ ਆਖਰੀ ਉਮੀਦ ਉਸਦੀ ਮਾਂ ਵੀ ਬਾਕੀ ਪਰਿਵਾਰ ਦੀ ਹੀ ਬੋਲੀ ਬੋਲ ਰਹੀ ਸੀ। ਉਹਨੂੰ ਹੁਣ ਸਮਝ ਨਹੀਂ ਸੀ ਆ ਰਿਹਾ ਵੀ ਹੁਣ ਉਹ ਕੀ ਕਰੇ, ਕਿੱਥੇ ਜਾਏ। ਅਚਾਨਕ ਉਸਦਾ ਆਪਣਾ ਪਰਿਵਾਰ ਉਹਨੂੰ ਬੇਗਾਨਾ ਜਿਹਾ ਲੱਗਣ ਲੱਗ ਗਿਆ। ਬਹੁਤ ਹੀ ਇਕੱਲਾ ਮਹਿਸੂਸ ਕਰ ਰਹੀ ਸੀ ਉਹ ਆਪਣੇ ਆਪ ਨੂੰ। ਉਹਦੀ ਮਾਂ ਉਸਨੂੰ ਘਰ ਦੇ ਕੰਮਕਾਰਾਂ ਦੀ ਜਾਂਚ ਸਿਖਾ ਰਹੀ ਸੀ। ਸਵੇਰੇ ਜਲਦੀ ਉੱਠਣਾ, ਕੱਪੜੇ ਧੋਣਾ, ਝਾੜੂ ਪੋਚਾ ਤੇ ਰੋਟੀ ਸਬਜ਼ੀ। ਪਹਿਲਾਂ ਔਖਾ ਜਿਹਾ ਲੱਗਿਆ, ਪਰ ਹੁਣ ਉਹਦੀ ਆਦਤ ਜਿਹੀ ਬਣ ਗਈ ਸੀ। ਘਰ ਦੇ ਕੰਮ ਕਰਦੀ ਕਰਦੀ ਉਹ ਭੁੱਲ ਗਈ ਸੀ ਆਪਣੀ ਪੜ੍ਹਾਈ, ਆਪਣੇ ਸੁਪਨੇ, ਆਪਣੀਆਂ ਇੱਛਾਵਾਂ ਦੇ ਆਪਣੇ ਹੱਥੀਂ ਗਲਾ ਘੁੱਟ ਕੇ ਆਪਣੇ ਅੰਦਰ ਹੀ ਦੱਬ ਲਿਆ ਕਿਤੇ। ਆਪਣੇ ਆਪ ਤੋਂ ਤੇ ਆਪਣਿਆਂ ਤੋਂ ਹਾਰੀ ਉਹ ਚੁੱਪਚਾਪ ਫਿਰਦੀ ਰਹਿੰਦੀ, ਘਰ ਦੇ ਕੰਮ ਸਵਾਰਦੀ। ਘਰ ਉਹਦੇ ਰਿਸ਼ਤੇ ਦੀਆਂ ਗੱਲਾਂ ਚੱਲਦੀਆਂ, ਉਹ ਸੁਣ ਕੇ ਅਣਸੁਣਿਆ ਕਰ ਦਿੰਦੀ। ਘਰ ਦੇ ਉਹਦੀ ਰਾਏ ਮੰਗਦੇ, ਫੋਟੋ ਦਿਖਾ ਕੇ ਪੁੱਛਦੇ ਵੀ ਪਸੰਦ ਨਾ ਪਸੰਦ ਦੱਸਦੇ। ਪਰ ਉਹ ਕੁਝ ਨਾ ਕਹਿੰਦੀ, ਬਸ ਭਰੀਆਂ ਅੱਖਾਂ ਨਾਲ ਇੰਨੀ ਕੁ ਗੱਲ ਕਹਿ ਦਿੰਦੀ, ਬਸ ਤੁਸੀਂ ਦੇਖ ਲਓ। ਚੁੱਲ੍ਹੇ 'ਤੇ ਕੰਮ ਕਰਨਾ ਸਿੱਖ ਰਹੀ ਸੀ ਉਹ। ਕਦੇ-ਕਦੇ ਧੂੰਏਂ ਦਾ ਬਹਾਨਾ ਕਰਕੇ ਰੋ ਲੈਂਦੀ ਸੀ। ਇੱਕ ਰਾਤ ਉਹਨੇ ਬਹੁਤ ਡਰਾਵਣਾ ਸੁਪਨਾ ਦੇਖਿਆ। ਉਹਨੇ ਦੇਖਿਆ ਵੀ ਉਹ ਚੁੱਲ੍ਹੇ 'ਤੇ ਕੰਮ ਕਰ ਰਹੀ ਸੀ। ਅੱਗ ਬੁਝ ਗਈ। ਉਹ ਫੂਕਾਂ ਮਾਰ ਕੇ ਅੱਗ ਨੂੰ ਮੁੜ ਜਲਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਅੱਗ ਨਹੀਂ ਸੀ ਮੱਚ ਰਹੀ। ਚੁੱਲ੍ਹੇ ਵਿੱਚ ਧੂੰਆਂ ਨਿਕਲ ਰਿਹਾ ਸੀ ਤੇ ਉਹ ਧੂੰਆਂ ਬਹੁਤ ਡਰਾਉਣਾ ਰੂਪ ਧਾਰਨ ਕਰ ਰਿਹਾ ਸੀ। ਉਸਦਾ ਇੱਕਦਮ ਉੱਪਰ ਧਿਆਨ ਗਿਆ ਤੇ ਉਹਨੇ ਦੇਖਿਆ ਧੂੰਏਂ ਦਾ ਉਹ ਡਰਾਉਣਾ ਰੂਪ ਆਪਣਾ ਮੂੰਹ ਖੋਲ੍ਹ ਕੇ ਖੜ੍ਹਾ ਸੀ।
ਤੇ ਉਸ ਨੂੰ ਆਪਣੇ ਮੂੰਹ ਵਿੱਚ ਪਾਉਣ ਲਈ ਕਾਹਲਾ ਸੀ। ਦੇਖਦੇ ਹੀ ਦੇਖਦੇ ਉਸ ਦੇ ਚਾਰੇ ਪਾਸੇ ਧੂੰਏਂ ਹੀ ਧੂੰਆਂ ਹੋ ਗਿਆ। ਉਸ ਦਾ ਰੰਗ ਵੀ ਧੂੰਏਂ ਵਾਂਗ ਕਾਲਾ ਹੋ ਗਿਆ। ਉਸ ਧੂੰਏਂ 'ਚ ਉਹਨੂੰ ਸਾਹ ਨਹੀਂ ਆ ਰਿਹਾ ਸੀ। ਉਸ ਦੀਆਂ ਅੱਖਾਂ ਧੂੰਏਂ ਨਾਲ ਜਲ ਰਹੀਆਂ ਸੀ। ਉਹ ਭੱਜ ਕੇ ਆਪਣੀ ਜਾਨ ਬਚਾਉਣਾ ਚਾਹੁੰਦੀ ਸੀ, ਪਰ ਏਦਾਂ ਲੱਗਦਾ ਸੀ ਜਿਵੇਂ ਧੂੰਏਂ ਨੇ ਉਹਦੇ ਚੁਫੇਰੇ ਇੱਕ ਘੇਰਾ ਬਣਾ ਲਿਆ। ਉਹ ਜਿੱਥੇ ਜਾਂਦੀ, ਧੂੰਆਂ ਉਹਦੇ ਨਾਲ ਉਹਦਾ ਸਾਹ ਘੁੱਟ ਰਿਹਾ ਸੀ। ਧੂੰਏਂ ਦਾ ਬਣਿਆ ਉਹ ਰਾਖਸ਼ ਉਸ ਨੂੰ ਮੂੰਹ 'ਚ ਪਾਉਣ ਹੀ ਵਾਲਾ ਸੀ ਕਿ ਉਹ ਇੱਕਦਮ ਚੀਖ ਮਾਰ ਕੇ ਉੱਧੜਵਾਹੀ ਉੱਠੀ। ਕੋਲ ਪਈ ਉਸਦੀ ਮਾਂ ਨੇ ਪੁੱਛਿਆ ਵੀ ਕੀ ਹੋਇਆ, ਕੋਈ ਡਰਾਵਣਾ ਸੁਪਨਾ ਦੇਖ ਲਿਆ ਕਿ? ਉਹ ਰੋਂਦੀ-ਰੋਂਦੀ ਮਾਂ ਦੇ ਗਲ ਲੱਗੀ ਤੇ ਕਹਿਣ ਲੱਗੀ, "ਹਜੇ ਮੇਰਾ ਵਿਆਹ ਨਾ ਕਰੋ, ਨਹੀਂ ਤਾਂ ਚੁੱਲ੍ਹੇ ਦਾ ਧੂੰਆਂ ਮੈਨੂੰ ਖਾ ਲਵੇਗਾ।"